ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਪਲਾਜ਼ੋ ਬਣਾ ਕੇ ਦਿਖਾਉਣੇ ਆ। ਤੇ ਪਲਾਜ਼ੋ ਨੂੰ ਆਪਾਂ ਲੈਸ ਲਾਉਣੀ ਹੈਗੀ। ਇੱਕ ਆਪਾਂ ਦੱਸਾਂਗੇ ਵੀ ਆਪਣਾ ਪਲਾਜ਼ੋ ਜਿਹੜਾ ਅੰਦਰਲੀ ਸਾਈਡ ਤੋਂ ਉੱਪਰ ਨੂੰ ਕਿਉਂ ਚੜ੍ਹਦਾ ਹੈ, ਉਹ ਵੀ ਆਪਾਂ ਦੱਸਾਂਗੇ। ਤੇ ਬਾਕੀ ਲੈਸ ਲਾਉਣੀ ਹੈ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਸਾਈਡਾਂ ਜੋੜ ਲੈਣੀਆਂ ਨੇ। ਆਪਾਂ ਆਸਣ ਨਹੀਂ ਜੋੜਨਾ, ਪਹਿਲਾਂ ਸਾਈਡਾਂ ਜੋੜਨੀਆਂ ਨੇ, ਕਿਉਂਕਿ ਆਪਾਂ ਲਾਉਣੀ ਹੈ ਲੈਸ। ਇਸ ਤਰੀਕੇ ਦੇ ਨਾਲ ਆਪਾਂ ਲੈਸ ਲਾਉਣੀ ਹੈ। ਇਹ ਥੱਲੇ ਮੂਹਰੀ ਤੇ ਆਪਾਂ ਲੈਸ ਲਾਈ ਹੈ ਤੇ ਵਿੱਚ ਕੱਟ ਕੇ ਵੀ ਲੈਸ ਪਾਉਣੀ ਹੈ। ਇਸ ਕਰਕੇ ਪਹਿਲਾਂ ਤੁਸੀਂ ਸਾਈਡਾਂ ਜੋੜ ਲਓ ਤੇ ਆਪਣਾ ਲੈਸ ਲਾ ਲਓ ਜਿੰਨੀ ਲਾਉਣੀ ਹੈ। ਜੇ ਤੁਸੀਂ ਵਿੱਚ ਵੀ ਕੱਟ ਕੇ ਪਾਉਣੀ ਹੈ ਤਾਂ ਵਿੱਚ ਵੀ ਕੱਟ ਕੇ ਪਾ ਲਓ ਤੇ ਮੂਹਰੀ ਤੇ ਵੀ ਇਸ ਤਰ੍ਹਾਂ ਲੈਸ ਤੁਸੀਂ ਲਾ ਲਓ। ਤੇ ਫਿਰ ਉਸ ਤੋਂ ਬਾਅਦ ਵਿੱਚ ਆਪਾਂ ਆਸਣ ਜੋੜਾਂਗੇ। ਇਸ ਤਰ੍ਹਾਂ ਦੇ ਛੋਟੇ ਛੋਟੇ ਫਲਾਵਰ ਵਾਲੀ ਲੈਸ ਲਈ ਹੈ ਤੇ ਇਹਨੂੰ ਆਪਾਂ ਪੁੱਠੀ ਕਰਕੇ ਧਰ ਲੈਣਾ। ਇਹਦੀ ਲੈਸ ਦੀ ਥੋੜ੍ਹੀ ਜਿਹੀ ਪੁੱਠ ਸਿੱਧ ਹੁੰਦੀ ਹੈ, ਤੁਸੀਂ ਪੁੱਠੀ ਕਰਕੇ ਧਰ ਲੈਣਾ। ਤੇ ਲੈਸ ਆਪਾਂ ਪੁੱਠੀ ਕਰਕੇ ਧਰ ਲੈਣੀ ਹੈ। ਜਿੰਨਾ ਤੁਸੀਂ ਪਲਾਜ਼ੋ ਦਾ ਥੱਲੇ ਮੂਹਰੀ ਮੋੜਨੀ ਚਾਹੁੰਦੇ ਹੋ, ਉਨੀ ਤੁਸੀਂ ਮੋੜ ਕੇ ਤੇ ਇਸ ਤਰ੍ਹਾਂ ਲੈਸ ਦੇ ਉੱਪਰ ਧਰ ਲੈਣੀ ਹੈ। ਜਿੰਨੀ ਕੁ ਲੈਸ ਦਿਖਾਣੀ ਹੈ, ਉਨੀ ਕੁ ਆਪਾਂ ਲੈਸ ਦਿਖਾ ਸਕਦੇ ਹਾਂ। ਇਸ ਤਰ੍ਹਾਂ ਮੋੜ ਕੇ ਐਸੇ ਇੱਥੇ ਤੁਸੀਂ ਨਾ ਤਰੀਜ ਬੰਨ੍ਹ ਲੈਣੀ ਹੈ, ਪ੍ਰੈਸ ਦੇ ਨਾਲ ਬੰਨ੍ਹ ਲਓ, ਚਾਹੇ ਦੀ ਚਾਕ ਦੇ ਨਾਲ ਨਿਸ਼ਾਨੀ ਲਾ ਲਓ ਜਿੱਥੇ ਆਪਾਂ ਧਰਨੀ ਹੈਗੀ ਲੈਸ। ਇਸ ਤਰ੍ਹਾਂ ਤੁਸੀਂ ਜਿੰਨੀ ਕੁ ਲੈਸ ਦਿਖਾਉਣੀ ਹੈ ਨਾ, ਉਨੀ ਤੁਸੀਂ ਛੱਡੀ ਜਾਣੀ ਹੈ। ਇਸ ਤਰ੍ਹਾਂ ਆਪਾਂ ਫਲਾਵਰ ਜਿਹੇ ਬਾਹਰ ਨੂੰ ਰੱਖੇ ਨੇ, ਇੱਦਾਂ ਆਪਾਂ ਤੋੜ ਲਾ ਲਾਂਗੇ।
ਲਓ ਜੀ, ਹੁਣ ਆਪਾਂ ਦੋਨੇ ਪਾਸੇ ਨਾ ਇਸ ਤਰ੍ਹਾਂ ਉੱਪਰ ਫਿਨਿਸ਼ਿੰਗ ਵਾਲੀ ਜਿਹੜੀ ਸਿਲਾਈ ਆ, ਉਹ ਲਾ ਲੈਂਦੇ ਆ। ਇਹ ਲਾਉਣ ਨਾਲ ਨਾ ਲੈਸ ਦਬੀ ਰਹਿੰਦੀ ਆ ਵਾਲੀ। ਇਹ ਸਿੰਪਲ ਹੀ ਪਲਾਜ਼ੋ ਹੈ, ਆਪਾਂ ਪਾਕਟ ਵਗੈਰਾ ਨਹੀਂ ਲਾਈ। ਕਰਨਾ ਲੱਗੀ ਨਹੀਂ ਸੀ।
ਬੰਦ ਕਰਾਂ?
ਹਾਂ। ਲਓ ਜੀ, ਦੋਨੇ ਪੱਲੇ ਜੋੜ ਕੇ, ਜੇ ਤੁਸੀਂ ਕੱਟ ਕੇ ਆਪਾਂ ਲੈਸ ਪਾਣੀ ਹੈ, ਇਹਦੇ ਵਿੱਚ ਆਪਾਂ ਕੱਟ ਕੇ ਲੈਸ ਪਾਵਾਂਗੇ ਪਲਾਜ਼ੋ ਦੇ ਵਿੱਚ। ਤੇ ਆ ਜਿੰਨੇ ਵੀ ਤੁਸੀਂ ਜਿੱਥੇ ਪਾਉਣੀ ਹੈ, ਜਿੰਨੇ ਇੰਚ ਤੇ ਪਾਉਣੀ ਹੈ, ਸਾਰੇ ਪੱਲੇ ਜੋੜ ਕੇ ਤੈਅ ਲਾ ਕੇ ਇਸ ਤਰ੍ਹਾਂ ਰੱਖ ਲੈਣੇ ਨੇ, ਉੱਥੇ ਬਰਾਬਰ ਕਰ ਲੈਣਾ ਤੁਸੀਂ। ਤੇ ਆਪਾਂ ਪਾਵਾਂਗੇ 4.5, 4.75 ਤੇ ਪਾਵਾਂਗੇ। ਲੈਸ ਸਣੇ 5, 4.75 ਤੇ ਲੈਸ ਤੋਂ ਬਗੈਰ ਇਹ 4.5 ਹੈ। ਤੇ ਇਧਰੋਂ ਵੀ ਆਪਾਂ 4.5 ਤੇ ਨਿਸ਼ਾਨੀ ਲਾ ਕੇ ਫਿਰ ਆਪਾਂ ਆਹ ਜਿਹੜਾ ਸਾਰਾ ਵਿੱਚ ਮਿਲਾ ਦਿੱਤਾ। ਤੇ ਇੱਥੋਂ ਆਪਾਂ ਕਰਾਂਗੇ ਕਟਾਈ। ਇਸ ਨੂੰ ਤੁਸੀਂ ਬਿਲਕੁਲ ਵੀ ਵੱਧ ਘੱਟ ਨਹੀਂ ਕੱਟਣਾ ਹੈਗਾ, ਕਿਤੋਂ ਵੀ, ਬਿਲਕੁਲ ਬਰਾਬਰ ਕਰਕੇ ਤੁਸੀਂ ਕੱਟ ਲੈਣਾ। ਕੱਟ ਕੇ ਹੁਣ ਤੁਸੀਂ ਇਹ ਧਿਆਨ ਰੱਖਣਾ ਹੈ ਵੀ ਆਹ ਵਾਲਾ ਇਹਦਾ ਉੱਪਰਲਾ ਕੱਟਿਆ ਹੋਇਆ ਤੇ ਨੀਚੇ ਵਾਲਾ ਇਹਦਾ ਕੱਟਿਆ ਹੋਇਆ। ਹਾਂਜੀ, ਇਹ ਤੁਸੀਂ ਆਪਾਂ ਬਾਰਡਰ ਜਿਹੜੇ ਨੇ ਅਲੱਗ-ਅਲੱਗ ਕਰ ਲਏ ਨੇ ਤੇ ਇਸ ਬਾਰਡਰ ਤੇ ਧਰ ਕੇ ਤੁਸੀਂ ਇਹਨੂੰ ਸਿੱਧਾ ਧਰ ਲਓ ਤੇ ਲੈਸ ਜਿਹੜੀ ਹੈ ਤੁਸੀਂ ਪੁੱਠੀ ਧਰ ਲਓ। ਲੈਸ ਪੁੱਠੀ ਧਰ ਕੇ ਤੁਸੀਂ ਇੰਨਾ ਕੁ ਕੱਪੜਾ ਨਾ ਅੱਗੇ ਛੱਡਣਾ, ਕਿਉਂਕਿ ਇਹਦੇ ਲੈਸ ਦੀ ਕਿਨਾਰੀ ਤੇ ਸਿਲਾਈ ਲੱਗਣੀ ਹੈ। ਲੈਸ ਦੀ ਆਪਾਂ ਕਿਨਾਰੀ ਤੇ ਸਿਲਾਈ ਲਾਈ ਜਾਣੀ।
ਕੱਟ ਦੇਣੀ। ਤੇ ਜਦੋਂ ਤੁਸੀਂ ਕੱਟ ਕੇ ਲੈਸ ਪਾਉਣੀ ਹੁੰਦੀ ਹੈ, ਥੋੜਾ ਜਿਹਾ ਤੁਸੀਂ 1 ਇੰਚ ਕੁ ਵੱਧ ਰੱਖ ਲਿਆ ਕਰੋ ਕੱਪੜਾ, ਕਿਉਂਕਿ ਆਹ ਤਾਂ ਕਿਨਾਰੀ ਤੇ ਲੱਗ ਜਾਂਦੀ ਹੈ ਤੇ ਥੋੜਾ ਜਿਹਾ ਆਪਣਾ ਥੁੜਦਾ, ਬਾਕੀ ਜਿੰਨੀ ਆਹ ਲੈਸ ਹੁੰਦੀ ਹੈ ਇੰਨਾ ਆਪਣਾ ਜਿਹੜਾ ਪੂਰਾ ਹੋ ਜਾਂਦਾ। ਹੁਣ ਇਹਨੂੰ ਇਸ ਤਰ੍ਹਾਂ ਆਪਾਂ ਪਲਟ ਲੈਣਾ, ਇਸ ਤਰ੍ਹਾਂ ਮੋੜ ਕੇ। ਇਹ ਵਾਲਾ ਆਪਾਂ ਬਾਰਡਰ ਤਿਆਰ ਕਰਕੇ ਫਿਰ ਪਲਾਜ਼ੋ ਤੇ ਲਾਵਾਂਗੇ। ਇਹਦੇ ਕਿਨਾਰੇ ਤੇ ਤੁਸੀਂ ਸਿਲਾਈ ਲਾ ਲੈਣੀ ਹੈ। ਇਹਨੂੰ ਇਸ ਤਰ੍ਹਾਂ ਪਲਟ ਕੇ ਲੈਸ ਜਿਹੜੀ ਆਪਣੀ ਸਿੱਧੀ ਹੋ ਜੂਗੀ, ਕਿਨਾਰੇ ਤੇ ਆਪਾਂ ਸਿਲਾਈ ਲਾ ਲੈਣੀ। ਇਹ ਆਪਣਾ ਬਾਰਡਰ ਜਿਹੜਾ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਨਾਲ ਕੱਟਿਆ ਸੀ, ਇਹ ਆਪਾਂ ਇਸੇ ਦੇ ਨਾਲ ਲਾਵਾਂਗੇ। ਇਹ ਗੱਲ ਦਾ ਤੁਸੀਂ ਧਿਆਨ ਰੱਖਣਾ। ਇਹਦਾ ਵੀ ਆਪਾਂ ਉਨੀ ਉਨੀ ਕੁ ਸਿਲਾਈ ਰੱਖਣੀ, ਇੰਨਾ ਇੰਨਾ ਤੇ ਆਪਾਂ ਇੱਥੇ ਜੋੜ ਲੈਣਾ। ਇਹ ਇੰਨਾ ਇੰਨਾ ਕੱਪੜਾ ਤੁਸੀਂ ਜ਼ਰੂਰ ਰੱਖਣਾ, ਕਿਉਂਕਿ ਫਿਰ ਕੱਪੜਾ ਉਧੜਦਾ ਨਹੀਂਗਾ, ਧਾਗੇ ਜਿਹੇ ਨਿਕਲ ਜਾਂਦੇ ਨੇ। ਧਿਆਨ ਰੱਖਣਾ ਤੁਸੀਂ, ਆਹ ਵਾਲੀ ਸਿਲਾਈ ਹੈ ਜਿਹੜੀ ਬਿਲਕੁਲ ਸਿਲਾਈ ਦੇ ਨਾਲ ਮਿਲਣੀ ਚਾਹੀਦੀ ਹੈ, ਅੱਗੇ ਪਿੱਛੇ ਨਹੀਂ ਹੋਣੀ ਚਾਹੀਦੀ। ਆਪਾਂ ਪਹਿਲਾਂ ਜਦੋਂ ਧਰਨਾ ਉਦੋਂ ਇਹਨੂੰ ਵੇਖ ਕੇ ਧਰਨਾ। ਹੁਣ ਇਸ ਤਰ੍ਹਾਂ ਆਪਾਂ ਇਹ ਵਾਲਾ ਬਾਰਡਰ ਜਿਹੜਾ ਇਸ ਤਰ੍ਹਾਂ ਪਲਟ ਲੈਣਾ ਤੇ ਇਹਦੇ ਤੇ ਵੀ ਦਬਾਅ ਵਾਲੀ ਸਿਲਾਈ ਜਿਹੜੀ ਲਾ ਲੈਣੀ। ਇਧਰੋਂ ਵੀ ਆਪਾਂ ਇਧਰ ਨੂੰ ਕਰਕੇ ਕੱਪੜਾ।
ਧਾਗਾ ਨਿਕਲ ਗਿਆ। ਧਾਗਾ ਪਾ ਲੈਣਾ। ਲਓ ਜੀ, ਇੱਕ ਆਪਾਂ ਜਿਹੜੀ ਪੱਲੇ ਤੇ ਲਾ ਦਿੱਤੀ ਹੈ ਇਸ ਤਰ੍ਹਾਂ ਲੈਸ, ਇਹ ਆਪਾਂ ਕੱਟ ਕੇ ਪਾਈ ਹੈ ਲੈਸ, ਤੇ ਨੀਚੇ ਆ ਫਲਾਵਰਾਂ ਵਾਲੀ ਹੈ ਜਿਹੜੀ ਉਹ ਲਾਈ ਹੈ ਆਪਾਂ। ਤੇ ਉਮੀਦ ਹੈ ਵੀ ਤੁਹਾਨੂੰ ਸਮਝ ਆ ਗਈ ਹੋਣੀ ਹੈ ਵੀ ਆਪਾਂ ਕੱਟ ਕੇ ਲੈਸ ਕਿਵੇਂ ਪਾਈ ਹੈ ਤੇ ਮੋਹਰੀਆਂ ਤੇ ਆਪਾਂ ਕਿਵੇਂ ਲਾਈ ਹੈ। ਠੀਕ ਹੈ ਜੀ, ਦੂਸਰੀ ਮੋਹਰੀ ਤੇ ਵੀ ਲਾ ਲਈਏ ਆਪਾਂ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਸਣ ਕਿਵੇਂ ਜੋੜਨਾ ਤੇ ਆਪਾਂ ਕਿਵੇਂ ਇਹਦੇ ਨੇਫੇ ਦੇ ਵਿੱਚ ਆਪਾਂ ਇਲਾਸਟਿਕ ਪਾਉਣੀ ਤੁਹਾਨੂੰ ਦੱਸਾਂਗੇ। ਤੇ ਪੂਰਾ ਪਲਾਜ਼ੋ ਆਪਾਂ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ। ਤੇ ਇਹਦੀ ਜਿੰਨੀ ਕੁ ਮੂਹਰੀ ਤੁਸੀਂ ਰੱਖਣੀ ਚਾਹੁੰਦੇ ਹੋ ਉਨੀ ਆਪਾਂ ਰੱਖ ਲੈਣੀ ਹੈ। ਤੇ ਦੂਸਰੇ ਤੇ ਵੀ ਆਪਾਂ ਲਾ ਕੇ ਫਿਰ ਤੁਹਾਨੂੰ ਦੱਸਦੇ ਹਾਂ। ਆਪਾਂ ਪਲਾਜ਼ੋ ਦੇ ਵਿੱਚ ਕੱਟ ਕੇ ਲੈਸ ਪਾ ਲਈਏ, ਦੋਨੇ ਆਪਾਂ ਪੱਲੇ ਤਿਆਰ ਕਰ ਲਏ ਨੇ। ਆਹ ਵਾਲੀ ਵੀ ਆਪਾਂ ਜਿਹੜੀ ਸਿਲਾਈ ਹੈ ਇਹਦੀ ਮੋਹਰੀ ਵਾਲੀ, ਉਹ ਵੀ ਦੋਨੇ ਪਾਸੇ ਲਾ ਲਈਆਂ ਨੇ। ਤੇ ਹੁਣ ਆਪਾਂ ਇਹਨੂੰ ਮੋੜ ਕੇ ਜਿਹੜੀ ਨਾਲੀ ਦੀ ਸਿਲਾਈ ਹੈ ਨਾ ਜਿਹੜੀ ਆਹ ਵਾਲੀ, ਉਹ ਲਾਉਣੇ ਆ। ਜਿੰਨੀ ਵੀ ਤੁਸੀਂ ਮੂਹਰੀ ਰੱਖਣੀ ਆ ਉਨੀ ਮੂਹਰੀ ਰੱਖ ਕੇ ਤੁਸੀਂ ਸਿਲਾਈ ਪਹਿਲਾਂ ਆਹ ਲਾ ਲੈਣੀ ਹੈ। ਜਿਹੜਾ ਆਸਣ ਹੈ ਉਹ ਆਪਾਂ ਬਾਅਦ 'ਚ ਜੋੜਨਾ, ਕਿਉਂਕਿ ਆਸਣ ਬਾਅਦ 'ਚ ਜੋੜਨ ਨਾਲ ਨਾ ਵਿੱਚੋਂ ਜਿਹੜਾ ਪਲਾਜ਼ੋ ਤਾਂਹ ਨੂੰ ਉੱਠਦਾ, ਉੱਪਰ ਨੂੰ ਉੱਠ ਜਾਂਦਾ, ਇੱਥੋਂ ਇਸ ਤਰ੍ਹਾਂ ਕਰਕੇ ਖਿੱਚ ਜਿਹੀ ਪੈਂਦੀ ਹੈ, ਇਸ ਦੇ ਨਾਲ ਉਹ ਨਹੀਂ ਪੈਂਦੀ। ਤੇ ਆਸਣ ਵੀ ਤੁਹਾਨੂੰ ਆਪਾਂ ਜੋੜ ਕੇ ਦਿਖਾਵਾਂਗੇ ਵੀ ਕਿਵੇਂ ਜੋੜਨਾ। ਤੇ ਇਹਦੀ ਤੁਸੀਂ ਜਿੰਨੀ ਵੀ ਮੂਹਰੀ ਰੱਖਣੀ ਹੈ ਉਨੀ ਮੂਹਰੀ ਆਪਾਂ ਰੱਖ ਸਕਦੇ ਹਾਂ। ਤੇ ਆਪਾਂ ਦੇਖ ਲਈਏ ਕਿੰਨੀ ਰੱਖਣੀ। ਲਓ ਜੀ, ਇਹ ਇੱਥੇ ਆਪਾਂ 10 ਇੰਚ ਤੋਂ ਲੈ ਕੇ ਉਦੋਂ ਘੱਟ ਜਿੰਨੀ ਮਰਜ਼ੀ ਰੱਖ ਸਕਦੇ ਹਾਂ, ਤੇ ਇੰਨਾ ਹੀ ਆਪਾਂ ਰੱਖਿਆ ਹੋਇਆ। ਅੱਗੇ ਜੇ ਤੁਸੀਂ ਵੱਧ ਰੱਖਣੀ ਹੈ, ਜ਼ਿਆਦਾ ਜ਼ਿਆਦਾ ਖੁੱਲ੍ਹਾ ਬਣਾਉਣਾ ਤਾਂ ਤੁਸੀਂ ਵੱਧ ਪਹਿਲਾਂ ਕੱਟਣ ਲੱਗੇ ਵੱਧ ਰੱਖ ਲੈਣਾ। ਠੀਕ ਹੈ ਜੀ, ਤੇ ਆਪਾਂ 9 ਕੁ ਇੰਚ ਦੇ 9, 9.5 ਰੱਖਾਂਗੇ। 9.5 ਰੱਖਦਾ ਕਰਨਾ, 9.5 ਇੰਚ ਆਪਾਂ ਇਹਦੀ ਮੂਹਰੀ ਰੱਖਾਂਗੇ। ਇਹ ਤੁਸੀਂ ਨਿਸ਼ਾਨ ਲਾ ਲੈਣੇ ਨੇ। ਤੇ ਹੁਣ ਇਹ ਆਪਾਂ ਦੇਖੋ, ਤੁਸੀਂ ਮਸ਼ੀਨ ਨੂੰ ਮੋੜ ਕੇ ਪੱਕਾ ਕਰ ਲੈਣਾ। ਤੇ ਜਿਹੜੇ ਫਾਲਤੂ ਦੇ ਧਾਗੇ ਨੇ ਵਗੈਰਾ, ਇਹ ਤੁਸੀਂ ਪਹਿਲਾਂ ਹੀ ਕੱਟ ਲੈਣੇ ਨੇ, ਫਿਨਿਸ਼ਿੰਗ ਕਰ ਲੈਣੇ ਨੇ ਪਹਿਲਾਂ ਹੀ ਧਾਗੇ, ਕਿਉਂਕਿ ਫਿਰ ਨਾ ਬਾਅਦ ਵਿੱਚ ਘੋਲ ਹੋ ਜਾਂਦੀ ਹੈ। ਤੇ ਧਾਗੇ ਵਗੈਰਾ ਪਹਿਲਾਂ ਹੀ ਕੱਟ ਕੇ ਤੁਸੀਂ ਰੱਖੋ। ਲਓ ਜੀ।
ਆਪਾਂ ਪੂਰਾ ਸੂਟ ਤਿਆਰ ਕਰਕੇ ਤੁਹਾਨੂੰ ਦਿਖਾਵਾਂਗੇ। ਫਿਰ ਆਪਾਂ ਸੂਟ ਤੇ ਵੀ ਲੈਸ ਲਾਵਾਂਗੇ ਤੇ ਬਾਹਾਂ ਤੇ ਲਾਵਾਂਗੇ, ਕਿੱਦਾਂ ਲਾਉਂਦੇ ਆ ਤੁਹਾਨੂੰ ਦਿਖਾਵਾਂਗੇ। ਇੱਥੋਂ ਵੀ ਤੁਸੀਂ ਪੱਕਾ ਕਰ ਲੈਣਾ, ਇੱਥੋਂ ਵੀ ਪੱਕਾ ਕਰ ਲੈਣਾ, ਤੇ ਜੇ ਚਾਹੇ ਤੇ ਤੁਸੀਂ ਦੋ ਡਬਲ ਸਿਲਾਈ ਵੀ ਲਾ ਸਕਦੇ ਹੋ, ਫਿਰ ਉੱਧੜਦਾ ਨਹੀਂ। ਇਸੇ ਤਰ੍ਹਾਂ ਹੀ ਆਪਾਂ ਦੂਜੀ ਮੂਹਰੀ ਦੇ ਲਾ ਲਈਏ ਸਿਲਾਈ। ਲਓ ਜੀ, ਹੁਣ ਆਸਣ ਜੋੜਨ ਵਾਸਤੇ ਆਪਾਂ ਇੱਕ ਪੌਂਚਾ ਜਿਹੜਾ ਉਹ ਸਿੱਧਾ ਕਰ ਲੈਣਾ, ਜਿਹੜਾ ਮਰਜ਼ੀ ਤੁਸੀਂ ਕਰ ਲਿਓ। ਇੱਕ ਪੌਂਚਾ ਸਿੱਧਾ ਕਰ ਲੈਣਾ ਤੇ ਇੱਕ ਪੁੱਠਾ ਹੀ ਰਹਿਣ ਦੇਣਾ। ਠੀਕ ਹੈ ਜੀ, ਜਿਹੜਾ ਸਿੱਧਾ ਆ ਉਹਨੂੰ ਆਪਾਂ ਇਹਦੇ ਵਿੱਚ ਪਾ ਲੈਣਾ। ਵਿੱਚ ਪਾ ਕੇ ਤੇ ਤੁਸੀਂ ਆਸਣ ਦੇ ਨਾਲ ਆਸਣ ਮਿਲਾ ਦੇਣਾ। ਵਿੱਚ ਪਾ ਕੇ ਇਹ ਵਾਲਾ ਪੱਲਾ ਜਿਹੜਾ ਸਿੱਧਾ ਸੀਗਾ ਤੇ ਤੁਸੀਂ ਆਸਣ ਦੇ ਨਾਲ ਆਸਣ ਮਿਲਾ ਲੈਣਾ ਇਸ ਤਰ੍ਹਾਂ। ਫਿਰ ਆਪਣੇ ਦੋਨੇ ਪਾਸੇ ਇਧਰੋਂ ਜਦੋਂ ਆਪਾਂ ਸਿਲਾਈ ਲਾਵਾਂਗੇ, ਦੋਨੇ ਪਾਸੇ ਆ ਦੇਖੋ ਪੁੱਠੇ ਨੇ। ਤੇ ਇਹ ਆਸਣ ਦਾ ਜਿਹੜੀ ਆ ਸਿਲਾਈ ਆਪਾਂ ਬਿਲਕੁਲ ਮਿਲਾ ਕੇ ਫਿਰ ਸਿਲਾਈ ਲਾਉਣੀ ਹੈ। ਥੋੜਾ ਥੋੜਾ ਬਹੁਤਾ ਵਾਧਾ ਘਾਟਾ ਹੋ ਜੇ ਤਾਂ ਕੋਈ ਗੱਲ ਨਹੀਂ। ਤੇ ਲੈ ਦੇਖੋ ਜੀ, ਆਪਣਾ ਬਰਾਬਰ ਹੀ ਆਇਆ। ਤੇ ਹੁਣ ਆਪਾਂ ਸਿਲਾਈ ਲਾਉਣੀ ਜਿਹੜੀ ਹੈ ਸਟਾਰਟ ਕਰ ਦਿੰਦੇ ਹਾਂ। ਇੱਕ ਪੈਰ ਤੋਂ ਥੋੜਾ ਜਿਹਾ ਤੁਸੀਂ ਵੱਧ ਲੈਣਾ ਇਹਦਾ ਮਾਰਜਨ, ਅੱਧਾ ਕੁ ਇੰਚ ਦਾ ਲੈਣਾ। ਇੱਕ ਸਾਈਡ ਤੋਂ ਆਪਾਂ ਲਾਣੀ ਸਿਲਾਈ ਸਟਾਰਟ ਕਰ ਦੇਣੀ। ਇਹ ਆਪਾਂ ਜਿਹੜਾ ਆਸਣ ਦੀ ਸਿਲਾਈ ਹੈ ਇਹ ਗੋਲ ਲਾਵਾਂਗੇ ਇਸ ਨੂੰ ਸਾਰੇ। ਇਹਦੇ ਨਾਲ ਜਿਹੜਾ ਆਪਣੇ ਵਿੱਚੋਂ ਉੱਠਦਾ ਹੈਗਾ ਪਲਾਜੋ, ਉਹ ਨਹੀਂ ਹੁੰਦਾ ਇਹਦੇ ਨਾਲ। ਇਸ ਤਰ੍ਹਾਂ ਆਪਾਂ ਅਗਲਾ ਪਿਛਲਾ ਜਿਹੜਾ ਆਸਣ ਹੈ ਇਹ ਇਕੱਠਾ ਹੀ ਜੋੜ ਲੈਣਾ। ਲਓ ਜੀ, ਆ ਵੀ ਬਰਾਬਰ ਆਇਆ ਤੇ ਆਪਣਾ ਆਸਣ ਵੀ। ਇਹਦੇ ਤੇ ਆਪਾਂ ਉੱਤੇ ਅਲੱਗ ਤੋਂ ਬੈਲਟ ਨਹੀਂ ਲਾਉਣੀ, ਇਸ ਤਰ੍ਹਾਂ ਹੀ ਆਪਾਂ ਆਸਣ ਦਾ ਵਿੱਚ ਮਾਰਜਨ ਪਿਆ ਹੋਇਆ। ਆਸਣ ਆਪਾਂ ਇਸੇ ਤਰ੍ਹਾਂ ਹੀ ਕਰਨਾ। ਹੁਣ ਆਪਾਂ ਇੱਕ ਦਬਾ ਲਈ, ਹੁਣ ਦੋਨੇ ਪਾਸੇ ਸਿੱਧੇ ਕਰ ਲੈਣੇ।
ਲਓ ਜੀ, ਦੇਖੋ ਜੀ, ਆਪਣਾ ਆਸਣ ਜਿਹੜਾ ਇਹ ਵੀ ਜੁੜ ਗਿਆ। ਹੁਣ ਆਪਾਂ ਦਬਾ ਵਾਲੀ ਜਿਹੜੀ ਸਿਲਾਈ ਆ ਉਹ ਲਾ ਲੈਣੀ। ਇੱਕ ਪਾਸੇ ਨੂੰ ਇਸ ਤਰ੍ਹਾਂ ਮੋੜ ਕੇ ਉੱਤੇ ਪੈਰ ਪੈਰ ਦਾ ਦਬਾ ਦੇ ਦੇਣਾ, ਫਿਰ ਉਹਦੇ ਨਾਲ ਨਾ ਸਿਲਾਈ ਉਧੜਦੀ ਨਹੀਂ, ਕਦੇ ਵੀ ਨਹੀਂ ਉਧੜਦੀ। ਤੇ ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਲਾਉਣ ਦੇ ਨਾਲ ਆਪਣਾ ਬਾਅਦ ਚ ਵੀ ਆਸਣ ਜੋੜਨ ਦੇ ਨਾਲ ਆਪਣਾ ਇੱਕ ਪਲਾਜ਼ੋ ਕਦੇ ਵੀ ਉਧੜਦਾ ਨਹੀਂਗਾ ਆਸਣ ਤੋਂ ਜਾਂ ਸਾਈਡਾਂ ਤੋਂ। ਇਸ ਤਰ੍ਹਾਂ ਤੁਸੀਂ ਹੁਣ ਜਿਵੇਂ ਪਹਿਲੀ ਸਿਲਾਈ ਲਾਈ ਹੈ, ਉਸੇ ਤਰ੍ਹਾਂ ਹੀ ਸਾਰੀ ਸਿਲਾਈ ਇੱਕ ਪਾਸੇ ਕੱਪੜਾ ਮੋੜ ਕੇ ਤੁਸੀਂ ਸਾਰੀ ਸਿਲਾਈ ਲਾ ਲੈਣੀ। ਇੱਥੋਂ ਆਪਾਂ ਡਬਲ ਸਿਲਾਈ ਥੋੜੀ ਜਿਹੀ ਕਰ ਲੈਣੀ ਹੈ, ਜਿੱਥੋਂ ਵੀ ਇੱਥੋਂ ਜ਼ਿਆਦਾ ਕੱਸ ਪਈ। ਬੈਠਣ ਉੱਠਣ ਲੱਗਿਆ ਉਧੜਦਾ ਨਹੀਂ ਬਿਲਕੁਲ ਵੀ, ਤੁਸੀਂ ਇਸ ਤਰ੍ਹਾਂ ਜੇ ਆਸਣ ਜੋੜੋਗੇ ਤਾਂ। 10-12 ਮਿੰਟਾਂ ਦੇ ਵਿੱਚ ਆਪਣਾ ਜਿਹੜਾ ਪਲਾਜ਼ੋ ਬਣ ਕੇ ਤਿਆਰ ਹੋ ਜਾਂਦਾ। ਹੁਣ ਇਹਦੀ ਰਹਿ ਗਈ ਆਪਣਾ ਲਾਸਟਿਕ ਪਾਉਣ ਵਾਲੀ ਰਹਿ ਗਈ। ਲਾਸਟਿਕ ਜਿਹੜੀ ਆਪਣਾ ਮਾਰਜਨ ਰੱਖਿਆ ਸੀ ਆਪਣਾ 2.5 ਇੰਚ ਦਾ, ਤੇ ਉਹ ਆਪਾਂ ਮਿਣ ਕੇ ਆਸਣ ਜਿੰਨਾ ਵੀ ਰੱਖਣਾ। ਜਿਹੜਾ ਪਲਾਜ਼ੋ ਦਾ ਆਸਣ ਹੁੰਦਾ ਨਾ, ਇਹ ਜ਼ਿਆਦਾ ਵੱਡਾ ਨਹੀਂ ਹੁੰਦਾ, ਘੱਟ ਹੀ ਰੱਖਦੇ ਹੁੰਦੇ। 13, 13.5 ਆਪਾਂ ਰੱਖ ਲੈਣਾ ਹੈਗਾ। ਇਹਦਾ 12.5 ਵੀ ਚੱਲ ਜਾਂਦਾ ਪਲਾਜ਼ੋ ਦਾ। ਜੇ ਤੁਸੀਂ ਬੈਕ ਸਾਈਡ ਤੋਂ ਵੱਡਾ ਰੱਖਣਾ ਤੇ ਫਰੰਟ ਸਾਈਡ ਤੋਂ ਛੋਟਾ ਰੱਖਣਾ ਤੇ 12.5 ਵੀ ਚੱਲ ਜਾਂਦਾ, ਠੀਕ ਹੈ ਜੀ। ਤੇ ਇਹ ਆਪਣਾ 13.5 ਆਸਣ ਰਹਿ ਜੂਗਾ, ਇੱਥੇ ਪਾ ਕੇ 13 ਕੁ ਰਹਿ ਜੂਗਾ। ਇਹਨਾਂ ਆਪਣਾ ਜਿਹੜਾ ਲਾਸਟਿਕ 'ਚ ਮੁੜ ਜਾਣਾ। ਤੇ ਲਾਸਟਿਕ ਆਪਾਂ ਪਾਉਣ ਦਾ ਵੀ ਤਰੀਕਾ ਤੁਹਾਨੂੰ ਦੱਸਾਂਗੇ। ਤੇ ਅੱਜ ਵਾਸਤੇ ਇੰਨਾ ਹੀ, ਵੀਡੀਓ ਲੰਬੀ ਹੋ ਜਾਣੀ ਹੈ। ਤੇ ਅੱਜ ਆਪਾਂ ਤੁਹਾਨੂੰ ਕੱਟ ਕੇ ਲੈਸ ਪਾ ਕੇ ਦਿਖਾਈ ਹੈ ਪਲਾਜ਼ੋ ਦੇ ਵਿੱਚ, ਨੀਚੇ ਵੀ ਲਾ ਕੇ ਦਿਖਾਈ ਹੈ ਕਿਸ ਤਰੀਕੇ ਨਾਲ ਲਾਉਣੀ ਹੈ। ਤੇ ਆਪਾਂ ਤੁਹਾਨੂੰ ਆਸਣ ਜੋੜਨਾ ਦਿਖਾਇਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਣਾ। ਧੰਨਵਾਦ ਜੀ।